ਕੇਂਦਰੀ ਵਿਧਾਨ ਸਭਾ ਹਲਕੇ ਤੋਂ ਵਿਧਾਇਕ ਡਾਕਟਰ ਅਜੇ ਗੁਪਤਾ ਨੇ ਵਾਰਡ ਨੰਬਰ 56 ਵਿਖੇ ਫੁੱਲਾਂ ਵਾਲਾ ਚੌਂਕ ਦੇ ਨਾਲ ਲੱਗਦੀਆਂ ਗਲੀਆਂ ਦੇ ਨਿਰਮਾਣ ਦੇ ਵਿਕਾਸ ਕਾਰਜ ਦਾ ਉਦਘਾਟਨ ਕੀਤਾ। ਇਸ ਮੌਕੇ ਵਿਧਾਇਕ ਡਾਕਟਰ ਗੁਪਤਾ ਨੇ ਕਿਹਾ ਕਿ ਵਸਨੀਕ ਟੁੱਟੀਆਂ ਗਲੀਆਂ ਬਾਰੇ ਸ਼ਿਕਾਇਤਾਂ ਕਰ ਰਹੇ ਸਨ। ਕੇਂਦਰੀ ਵਿਧਾਨ ਸਭਾ ਹਲਕੇ ਵਿੱਚ ਸੜਕਾਂ ਅਤੇ ਗਲੀਆਂ ਦੇ ਨਿਰਮਾਣ ਲਈ ਕੰਮ ਦੇ ਆਦੇਸ਼ ਜਾਰੀ ਕੀਤੇ ਗਏ ਹਨ। ਉਹਨਾਂ ਅੱਗੇ ਕਿਹਾ ਕਿ ਸੜਕ ਅਤੇ ਗਲੀਆਂ ਦਾ ਨਿਰਮਾਣ ਹੁਣ ਨਿਰਵਿਘਨ ਜਾਰੀ ਰਹੇਗਾ। ਉਹਨਾਂ ਨੇ ਕਿਹਾ ਕਿ ਉਹ ਸ਼ਹਿਰ ਦੇ ਲੋਕਾਂ ਨੂੰ ਬੁਨਿਆਦੀ ਸਹੂਲਤਾਂ ਪ੍ਰਦਾਨ ਕਰਨ ਲਈ ਵਚਨਬੱਧ ਹਨ। ਇਸ ਮੌਕੇ ਕੌਂਸਲਰ ਵਿੱਕੀ ਦੱਤਾ, ਸੁਭਾਸ਼ ਕੁਮਾਰ, ਬਲਵਿੰਦਰ ਸਿੰਘ ਸਮੇਤ ਵੱਡੀ ਗਿਣਤੀ ਵਿੱਚ ਸਥਾਨਕ ਨਿਵਾਸੀ ਮੌਜੂਦ ਸਨ।
ਇੱਥੇ ਨਾ ਬਰਸਾਤ ਦਾ ਪਾਣੀ ਖੜ੍ਹਾ ਹੋ ਜਾਂਦਾ ਸੀਗਾ ਔਰ ਗਲੀ ਵੀ ਤੁਸੀਂ ਦੇਖ ਸਕਦੇ ਹੋ ਕਿ ਇਹਦਾ ਫਰਸ਼ ਜਿਹੜਾ ਟੁੱਟਿਆ ਪਿਆ। ਬੜੀ ਦੇਰ ਤੋਂ ਇਲਾਕਾ ਨਿਵਾਸੀਆਂ ਦੀ ਮੰਗ ਸੀਗੀ ਕਿ ਇਸ ਗਲੀ ਦਾ ਜਿਹੜੀ ਸਮੱਸਿਆ ਹੈ, ਇਹਨੂੰ ਦੂਰ ਕੀਤਾ ਜਾਏ। ਸੋ ਅੱਜ ਅਸੀਂ ਉਹਦਾ ਉਦਘਾਟਨ ਕਰਨ ਆਏ ਹਾਂ। ਥੋੜ੍ਹੇ ਦਿਨਾਂ ਦੇ ਵਿੱਚ ਹੀ, 5-7 ਦਿਨਾਂ ਦੇ ਵਿੱਚ ਇਹ ਜਿਹੜੀ ਸਮੱਸਿਆ ਹੈ ਸਦਾ ਲਈ ਖਤਮ ਹੋ ਜਾਏਗੀ ਔਰ ਇੱਥੇ ਦਾ ਲੈਵਲ ਜਿਹੜਾ ਇਸ ਢੰਗ ਨਾਲ ਬਣਾ ਦਿੱਤਾ ਜਾਏਗਾ ਕਿ ਬਰਸਾਤ ਦਾ ਪਾਣੀ ਨਾ ਖੜ੍ਹਾ ਹੋਏ ਔਰ ਦੂਸਰਾ ਜਿਹੜਾ ਇਹ ਟੁੱਟਿਆ ਫਰਸ਼ ਹੈ, ਇਹਨੂੰ ਵੀ ਕੰਪਲੀਟ ਕੀਤਾ ਜਾਏਗਾ। ਸੋ ਮੈਂ ਲੋਕਾਂ ਨੂੰ ਵਿਸ਼ਵਾਸ ਦਿਵਾਉਂਦਾ ਕਿ ਜਿੰਨੇ ਵੀ ਕੰਮ ਆਧਾਰ ਜਿਹੜੇ ਅਸੀਂ ਕਹੇ ਸੀ ਡਿਵੈਲਪਮੈਂਟ ਦੇ ਕੰਮ, ਉਹ ਪਹਿਲ ਦੇ ਆਧਾਰ 'ਤੇ ਅਸੀਂ ਸ਼ੁਰੂ ਕਰਾਂਗੇ। ਤੁਸੀਂ ਸਾਡਾ ਸਾਥ ਦਿਓ। ਕੁਛ ਪ੍ਰੋਬਲਮ ਜਿਹੜੀ ਆ ਕੂੜੇ ਦੀ ਸ਼ਹਿਰ 'ਚ ਆ ਰਹੀ ਹੈ। ਮੇਰੀ ਅਪੀਲ ਹੈ ਕਿ ਕੂੜਾ ਆਪਾਂ ਘਰਾਂ ਦੇ ਵਿੱਚ ਡਸਟਬਿਨ ਲਗਾ ਕੇ ਉੱਥੇ ਰੱਖੀਏ, ਤਾਂ ਜੋ ਜਿਹੜੇ ਕਾਰਪੋਰੇਸ਼ਨ ਦੇ ਮੁਲਾਜ਼ਮ ਆਉਣ, ਉਹ ਕੂੜੇ ਨੂੰ ਚੱਕ ਕੇ ਲੈ ਜਾਣ। ਦੂਸਰਾ, ਵੱਡਾ ਕੰਪਨੀ ਜਿਹਦੇ ਨਾਲ 2016 ਦੇ ਵਿੱਚ ਬਾਕੀ ਸਰਕਾਰਾਂ ਨੇ, ਸਾਡੇ ਤੋਂ ਪਹਿਲੇ ਵਾਲੀਆਂ ਸਰਕਾਰਾਂ ਨੇ ਜਿਹੜਾ ਕੰਟਰੈਕਟ ਕੀਤਾ ਸੀ, ਉਹ ਕੰਪਨੀ ਨੇ ਸਾਨੂੰ ਬਹੁਤ ਖਰਾਬ ਕੀਤਾ ਔਰ ਉਹ ਕੰਪਨੀ ਭੱਜ ਗਈ ਹੈ ਕੰਮ ਛੱਡ ਕੇ। ਹੁਣ ਅਸੀਂ ਨਵੀਂ ਜਿਹੜੇ ਆ ਟੈਂਡਰ ਫਲੋਟ ਕੀਤੇ ਆ, ਥੋੜ੍ਹੇ ਦਿਨਾਂ ਦੇ ਵਿੱਚ, 10-15 ਦਿਨਾਂ ਦੇ ਵਿੱਚ ਜਿਹੜੇ ਆ ਉਹ ਟੈਂਡਰ ਮੈਚਿਓਰ ਹੋ ਜਾਣਗੇ।